ਆਗਾ ਪੰਡੋ ਉਸੇ ਉਹਦਾ ਪਹਿਲਾ ਬੋਤਲ ਨਹੀਂ ਕਰਿਆ ਹੋਈ ਬਾਈ ਤੇ ਡਾਈਵਰਸਿਟੀਸ਼ਨ ਆਏ ਕੋ ਬਣਾ ਲੋਕ ਝੋਨੇ ਦੀ ਫਸਲ ਨਹੀਂ ਛੱਕਣਗੇ ਉਹ ਦੂਜੀਆ ਫਸਲਾਂ ਵੱਲ ਨਹੀਂ ਜਾਣਗੇ ਔਰ ਜਿੰਨੀ ਝੋਨੇ ਦੀ ਫਸਲ ਲੱਗ ਰਹੀ ਹੈ ਔਰ ਐਕਸਪਰਟ ਸਾਡੇ ਦੱਸ ਰਹੇ ਨੇ ਕਿ ਵੱਧ ਤੋਂ ਵੱਧ 15 ਸਾਲ ਦਾ ਪਾਣੀ ਸਾਡੇ ਕੋਲੇ ਬਕਾਇਆ ਬਚਦਾ ਹੂੰ ਹੂੰ ਇਹਦਾ ਮਤਲਬ ਪੰਜਾਬ ਦਾ ਜਿਹੜਾ ਰੋਜੀ ਰੋਟੀ ਦੀ ਨਹੀਂ ਮੇਰਾ ਪੰਜਾਬ ਦੇ ਲੋਕਾਂ ਦੇ ਹੱਥ ਦੇ ਵਿੱਚੋਂ ਪਾਣੀ ਵੀ ਗਿਆ ਉਹਨਾਂ ਦੇ ਖੇਤੋਂ ਪਾਣੀ। ਸੋਇ ਕਿਹੜੀ ਲੜਾਈ ਆ ਵੇਖਣ ਨੂੰ ਸਾਡੀ ਕੱल्ल्या ਦੀ ਲੱਗਦੀ ਆ ਲੇਕਿਨ ਹੈ ਸਮੁੱਚੀ ਚਮਾਦ। ਜਿਹੜਾ ਸਰਕਾਰ ਨੇ ਇਹ ਕਰਦੂਤ ਕੀਤੀ ਹੈ ਉਸ ਮੋਰਚੇ ਤੋਂ ਮੈਂ ਕਹੂੰਗਾ ਕਿ ਇੱਕ ਤਰ੍ਹਾਂ ਨਾਲ ਪੂਰੇ ਡਰਪੋਕ ਸਰਕਾਰ ਕਾਇਰ ਰੰਨਾ ਕਰ ਗਈ। ਜਦੋਂ ਸਮਰਥਨ ਬਾਤ ਕਰਦਾ ਮੇਰੇ ਸਾਰੇ ਪੰਜਾਬ ਦੇ ਨੌਜਵਾਨਾਂ ਦਾ ਜਦੋਂ ਮੈਂ ਇਹ ਸਟੇਪ ਚੱਕਿਆ ਸੀ ਕਿ ਆਪਾਂ ਅੰਨਾਂ ਅੰਸ਼ ਕਰਾਂਗੇ ਆਖੀ ਆਖਰੀ ਦਮ ਤੱਕ ਲੜਾਂਗੇ ਸਰਕਾਰ ਨਾਲ ਲੜਾਂਗੇ ਹੁਣ ਵੀ ਆ ਕੋਈ ਹੁਣ ਤੱਕ ਨੀ ਕਿਸੇ ਦਾ ਇਸ਼ਾਰਾ ਨਾਉ ਉਹ ਇੱਕ ਕੱਲ ਕਹੀ ਸੀ ਨੌਜਵਾਨਾਂ ਦੇ ਨਾਲ ਸਾਡੇ ਸਾਰੇ ਜਥੇਬੰਦੀਆਂ ਦੇ ਨਾਲ ਇਹ ਦੋਸਤੋ ਜੇ ਤਾਂ ਇਥੋਂ ਸਰਕਾਰ ਮੈਨੂੰ ਚੱਕ ਕੇ ਲੈ ਗਈ ਤਾਂ ਮੋਰਚਾ ਹਾਰ ਜਾਗੇ ਜੇ ਸਰਕਾਰ ਨੂੰ ਤੁਸੀਂ ਇਥੋਂ ਪਿੱਛੇ ਮੋੜ ਲਿਆ ਮੈਨੂੰ ਨਾ ਚੱਕਣ ਦਿੱਤਾ ਸਾਰੇ ਆਪਾਂ ਮੋਰਚਾ ਨਹੀਂ ਕਿਹਾ ਦੋ ਮਿੰਟ ਹੋ ਗਏ ਔਰ ਉਹ ਜਿਹੜਾ ਟਾਈਮ ਸਾਡੇ ਪੰਜਾਬ ਹਰਿਆਣਾ ਸਾਰੇ ਅਸੀਂ ਬੈਠੇ ਆ ਭਾਈ ਬੈਠੇ ਰਹੋ ਪ੍ਰਧਾਨ ਜੀ ਗੱਲ ਕਰਦੇ ਤੁਹਾਡੇ ਨਾਲ ਇਹ ਮੋਰਚੇ ਨੂੰ ਸੰਭਲਿਆ ਹੈ ਤਿੰਨ ਮਹੀਨੇ ਲਗਾਤਾਰ ਸਰਕਾਰ ਦਾ ਰੋਜ਼ ਸੂਚਨਾ ਆਉਂਦੀ ਸੀ ਵੀ ਅੱਜ ਸਰਕਾਰ ਨੇ ਹਮਲਾ ਕੀਤਾ ਅੱਜ ਹਮਲਾ ਕੀਤਾ ਲੇਕਿਨ ਸਰਕਾਰ ਨੇ ਜੋਤ ਨਹੀਂ ਭੇਜੀ ਸੁਪਰੀਮ ਕੋਰਟ ਜੀ ਇਹ ਕਹਿਣਾ ਪੈਗਾ ਸਰਕਾਰ ਨੂੰ ਵੀ ਸਾਨੂੰ ਉੱਥੇ ਇੰਨਾ ਹਲਾਕਾ ਦੇ ਵਿੱਚ ਚੱਕਰਾ ਗੱਲਿਆ ਨੂੰ ਸੁਪਨਾ ਬਹੁਤ ਹੋ ਉਸ ਦੇ ਸਾਰਿਆਂ ਨੇ ਸੁਣੀਆਂ ਖਬਰਾਂ ਜੀ ਪਰ ਸਵਾਲ ਇਹ ਹੈ ਕਿ ਜਦੋਂ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਜਾਣਾ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਜੇ ਉਦੋਂ ਕਦੇ ਅਜਿਹੀਆਂ ਘਟਨਾਵਾਂ ਨਹੀਂ ਵਾਪਰਦੀਆਂ ਜਿਹੜੀਆਂ ਇਹ ਵਾਪਰਦੀਆਂ ਅਸਲ ਸਾਨੂੰ ਵੀ ਇਹ ਸੀ ਕਿ ਵੀ ਜਦੋਂ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਗਿਆ ਹੁਣ ਇੱਥੇ ਮਤਲਬ ਬਹੁਤੀ ਭੀੜ ਕਰਨ ਦੀ بجائے ਕਿਸਾਨਾਂ ਨੂੰ ਆਪਣੀ ਫਸਲ ਪਾਣੀ ਨੂੰ ਲਾਉਣ ਦੀ ਵੀ ਗਾਇਕਤੀ ਜਾ ਸਕਦੀ ਹੈ ਔਰ ਅਸੀਂ ਸਰਕਾਰ ਦੇ ਉੱਤੇ ਵਿਸ਼ਵਾਸ ਕੀਤਾ ਔਰ ਸਰਕਾਰ ਨੇ ਉਹ ਜਿਹੜਾ ਸਾਨੂੰ ਚਿੱਠੀ ਦੇ ਕੇ ਮੀਟਿੰਗ ਦੇ ਵਿੱਚ ਸੱਦ ਕੇ ਡਰਪੋਕਾਂ ਵਾਲੀ ਕਾਰਵਾਈ ਮੈਂ ਤਾਹ ਕਿਹਾ ਹੈ ਕਿ ਮੋਰਚੇ ਦੇ ਵਿੱਚ ਹੁਣ ਤੱਕ ਕਿਸਾਨ ਵੀ ਉਹਨੇ ਹੈ ਨਹੀਂ ਸੀ ਤੇ ਫਿਰ ਵੀ ਜ਼ਰਤ ਨਹੀਂ ਪਈ ਆ ਕੇ ਮਤਲਬ ਮੋਰਚੇ ਦੇ ਵਿੱਚ ਉਹ ਡੱਲੇ ਵਾਲ ਨੂੰ ਚੱਕ ਲੈਣ ਦੀ ਡੱਲੇ ਵਾਲ ਨੂੰ ਚੱਕਣ ਵਾਸਤੇ ਮੀਟਿੰਗ ਤੇ ਸੱਦ ਕੇ ਕਹਿਰਾ ਵੰਨੂੰ ਚੱਕਣਾ ਔਰ ਕਹਿਰਾ ਵੰਨੂੰ ਚੱਕ ਕੇ ਵੀ ਦੋ ਦਿਨ ਮਤਲਬ ਕਦੇ ਕਿਸੇ ਕਦੇ ਕਿਸੇ ਕਦੇ ਕਿਸੇ ਮਤਲਬ ਬਿੱਲੀ ਦੇ ਬਲੂਂਗੜਾ ਵਾਂਗੂ ਚੱਕ ਕੇ ਭੱਜੇ ਫਿਰੇ ਨਹੀਂ ਵੀ ਇੱਥੇ ਵੀ ਨਾ ਕਿਤੇ ਲੋਕ ਘੇਰ ਲੈ ਜਿੱਦੇ ਮੈਨੂੰ ਲੈ ਕੇ ਗਿਆ ਜਲੰਧਰ ਜਲੰਧਰ ਵੀ ਜਲੰਧਰ ਵਾਲੀ ਸਾਡੀ ਫੋਰਸ ਨੇ ਆ ਕੇ ਜਲੰਧਰ ਧਰਨਾ ਦੇ ਲਿਆ ਫਿਰ ਉੱਥੇ ਉਹਨਾਂ ਨੂੰ ਖਾਣਾ ਥਾਵੇ ਕੋਈ ਚੱਕਰ ਵਿੱਚ ਭੱਜਣ ਨੂੰ ਸੋ ਮੇਰਾ ਗੱਲ ਕਰਨ ਦਾ ਭਾਵੇਂ ਆ ਕਿ ਜੇ ਤਾਂ ਮਰਜ਼ੇ ਹਿੱਕ ਦੇ ਵਿੱਚ ਵਾਰ ਕਰੀਏ ਤੇ ਫਿਰ ਤਾਂ ਹੁੰਦਾ ਮੈਦਾਨ ਚ ਜਾਣਾ ਤੇ ਪਿੱਠ ਪਿੱਛੇ ਵਾਰ ਕਰਨਾ ਜਿਹੜਾ ਉਹ ਕਾਇਰ ਦਾ ਕੰਮ ਹੈ ਤੇ ਹਾਰੇ ਹੋਏ ਬੰਦੇ ਦਾ ਕੰਮ ਹੈ ਇਸ ਕਰਕੇ ਅਸੀਂ ਮੋਰਚਾ ਜਿੱਤੇ ਪਹਿਲੀ ਵਾਰ ਦੂਜੀ ਜਿਹੜੀ ਮੈਂ ਗੱਲ ਕਹਿਣੀ ਚਾਹਣਾ ਹੈ ਕਿ ਅਸੀਂ ਸੜਕ ਤੇ ਗਏ ਆ ਅਸੀਂ ساری ਜ਼ਿੰਦਗੀ ਜੋਰ ਲਾ ਲੈਂਦੇ ਐ ਐਮਐਸਪੀ ਦਾ ਮੁੱਦਾ ਅਸੀਂ ਉਭਾਰ ਨਹੀਂ ਸਕਦੇ ਮੇਰੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜਿੰਮਤਲ ਕੋਈ ਬੜੀ ਕਿਰਪਾ ਜਿੰਮਤਲ ਕੋਈ ਜਿੰਮਤਲ ਕੋਈ ਤੁਹਾਡੀ ਬਹੁਤ ਣੀ ਕਿਰਪਾ ਹੋਈ ਉਹਦੀ ਸਾਗੇ ਤੇ ਇਹ ਸਾਡੇ ਮੁੱਦੇ ਨੂੰ ਇੰਨੇ ਕਿ ਚਿਰ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਘਰ ਘਰ ਦੇ ਵਿੱਚ ਲੈ ਗਿਆ ਕਿ ਐਮਐਸਪੀ ਦਾ ਕੋਈ ਮੁੱਦਾ ਹੈਗਾ ਕੋਈ ਲੋੜ ਲੋਕਾਂ ਦੀ ਇੱਕ ਹੋ ਗਈ ਹੈ। ਇਸ ਤੋਂ ਅਗਲਾ ਅਸੀਂ ਸੜਕ ਤੋਂ ਚੱਕ ਕੇ ਪਾਰਲੀਮੈਂਟ ਦੇ ਵਿੱਚ ਐਮਐਸਪੀ ਦਾ ਮੁੱਦਾ ਲੈ ਗਏ। ਅਗਲੀ ਮੈਂਟਰੀ ਵਿੱਚ ਪਾਰਲੀਮੈਂਟਰੀ ਕਮੇਟੀ ਨੇ ਅਜੰਡਾ ਪਾਸ ਕਰਤਾ। ਭਾਈ ਜੀ ਬਹਿ ਜਾਓ ਜੀ। ਕਮੇਟੀ ਵੱਲੋਂ ਪਾਸ ਹੋ ਗਿਆ ਕਿ ਐਮਐਸਪੀ ਦੀ ਗਰੰਟੀ ਕਾਨੂੰਨ ਦਿਓ ਕਿਸਾਨਾਂ ਨੂੰ। ਰੀਡਰ ਆਫ اپੋਜੀਸ਼ਨ ਨੂੰ ਬੋਲਣਾ ਪੈ ਗਿਆ ਕਿ ਅਸੀਂ ਇਸੇ ਵੀ ਸਦਨ ਦੇ ਵਿੱਚੋਂ ਲੋਕਾਂ ਨੂੰ ਅਸੀਂ ਐਮਐਸਪੀ ਤਰ੍ਹਾਂ ਠੀਕ ਨੂੰ ਦੇਵਾਂਗੇ ਸੋ ਇਹ ਜਿਹੜੀਆਂ ਗੱਲਾਂ ਨੇ ਅਸੀਂ ਅਸੀਂ ਦੇਖਿਆ ਕਿ ਅਸੀਂ ਆਪਣੀ ਲਈ ਲੜੀ ਹੈ ਤਿੰਨ ਕਮੋਂ ਸਰਕਾਰ ਨੇ ਵਾਪਸ ਹੈ ਕਿਸੇ ਮੀਟਿੰਗ ਵਿੱਚ ਨਹੀਂ ਲਏ ਅਸੀਂ ਕਿਤੇ ਗਾਇਦਾ ਵੀ ਅਸੀਂ ਕਮੋਂ ਵਾਪਸ ਲਏ ਮੇਰੀ ਗੱਲ ਸੁਣੋ ਹਮਲਾ ਕਰਤਾ ਨਾਲ ਦੀ ਨਾਲ ਇਹ ਕਹੇਗਾ ਇਹ ਵੀ ਅਸੀਂ ਸਰੋਂ ਤੇ ਵੀ ਐਮਐਸਪੀ ਤੇ ਸਰੋਂ ਵੀ ਕੀਤਾਗੇ ਛੋਲੇ ਵੀ ਐਮਐਸਪੀ ਦੇਖ ਰਹੀ ਤਾਂ ਅਸੀਂ ਮੋਹਰੀ ਜੀ ਐਮਐਸਪੀ ਤੇ ਕੀਤਾਗੇ ਅਸੀਂ ਜੂਟ ਵੀ ਐਮਐਸਪੀ ਤੇ ਕੀਤਾਗੇ ਬਹਿਤਾ ਨਾ ਇਹਨਾਂ ਦਾ ਭਾਵ ਇਹ ਸਰਕਾਰ ਡਰੀ ਹੋਈ ਹੈ ਲੇਕਿਨ ਐਮਐਸਪੀ ਸੰਪੂਰਨ ਐਮਐਸਪੀ ਡਰਾਉਨ ਤੱਕ ਦੀ ਲੜਾਈ ਹੈ ਜਿਹੜੀ ਸਾਡੀ ਉਹ ਲੜਾਈ ਅਸੀਂ ਜਾਰੀ ਰੱਖਾਂਗੇ ਕਿਉਂਕਿ ਅਸੀਂ ਬਹੁਤ ਸਾਰੇ ਲੋਕਾਂ ਹੈ ਸਾਡੇ ਨੌਜਵਾਨਾਂ ਨੇ ਗੱਲਿਆਲ ਨੂੰ ਮੇਰਾ ਖਿਆਲ ਆ ਤੁਸੀਂ ਵੀ ਸਾਰਿਆਂ ਨੇ ਫੇਸਬੁੱਕ ਦੇ ਉੱਤੇ ਪੋਸਟ ਕਰ ਮਾਰਨ ਨੰਚ ਜਿਹੜਾ ਹੈਗਾ ਉਹ ਰੁਕੇਗਾ ਜਾਂ ਜਾਰੀ ਮਾਰਨ ਨੰਚ ਜਾਰੀ ਹੈ ਪਿੰਡਲੇ ਵਾਲਾ ਕੋਈ ਨਹੀਂ ਉਹ ਅਸੀਂ ਮਤਲਬ ਹੁਣ ਤਾਂ ਅਸੀਂ ਦੇਖੋ ਜੀ ਇਹ ਹਦਦ ਸਰਕਾਰ ਦਾ ਬੜਾ ਕਿ ਮੇਰੇ ਮੋਢਿਆਂ ਦੇ ਉੱਤੇ ਜਿਦੋਂ ਦਾ ਲੋਕਾਂ ਨੇ ਮੈਨੂੰ ਬਾਪੂ ਕਹਿਤਾ ਜੀ ਭਾਰ ਹੋ ਰਿਹਾ ਸੀ ਅੱਗੇ ਤਾਂ ਮੈਂ ਸਿਰਫ ਆਪਦੇ ਜੰਮਿਆਂ ਦੀ ਖਾਤਰ ਲੜਨਾ ਸੀ ਹੁਣ ਜਿਨ੍ਹਾਂ ਨੇ ਮੈਨੂੰ ਬਾਪੂ ਕਿਹਾ ਉਹਨਾਂ ਦੀ ਖਤਰਗੋੜ। ਸਾਰੇ ਮੇਰੇ ਨੇ। ਇਸ ਤੱਕ ਕਿ ਸਾਰਿਆਂ ਦੀ ਜਿੰਦਗੀ ਨੂੰ ਬਚਾ ਕੇ ਰੱਖਣ ਦੇ ਲਈ ਅਸੀਂ ਆਖਰੀ ਦਮ ਤੱਕ ਆਖਰੀ ਸਾਹ ਤੱਕ ਲੜਾਂਗੇ ਉਹਦੇ ਵਿੱਚੋਂ ਆਪਾਂ ਦਾਸ ਇਹੋ ਜਿਹੇ ਕਿਸਾਨ ਮਹਾਪੰਚਾਇਤ ਦਾ ਰੱਖੀ ਜਿਹੜੀ ਹੋ ਜਿਸ ਕਿਸਾਨ ਮਹਾਪੰਚਾਇਤ ਬਣ ਜਾਦਗੀ। ਮੈਂ ਇਸੇ ਹਾਲਤ ਦੇ ਵਿੱਚ ਹਰ ਪੰਚਾਇਤ ਦੇ ਵਿੱਚ ਜਾਣਾ ਉਸ ਤੋਂ ਬਾਅਦ ਅਸੀਂ ਪੂਰੇ ਭਾਰਤ ਦੇ ਵਿੱਚ ਲੈ ਕੇ ਜਾਣਾ ਇਹਨਾਂ ਨੂੰ। ਔਰ ਇਸ ਅੰਦੋਲਨ ਨੂੰ ਜਾਰੀ ਰੱਖਾ ਮੈਂ ਜਿਹੜਾ ਅਮਾਰਨਾ ਅੰਕਨ ਤੁਸੀਂ ਗੱਲ ਕੀਤੀ ਹੈ ਇਹ ਹਜੇ ਜਿੱਤੀ ਜਾਂਦੀ ਹੈ ਤੁਹਾਡਾ ਬਿਹੇਵੀਅਰ ਕਿਵੇਂ ਦਰ ਰਿਹਾ ਜੀ ਜਦੋਂ ਪਾਸੇ ਰਹੇ ਦੇਖੋ ਬਿਹੇਵੀਅਰ ਤਾਂ ਮਤਲਬ ਤੁਸ ਵਾਲੇ ਜਿਹੇ ਜਿਹੇ ਹੁੰਦੇ ਹੋਏ ਹੁੰਦੇ ਆ ਪਰ ਇਹ ਵੀ ਨਹੀਂ ਹੈ ਕਿ ਕੋਈ ਇੰਨੀ ਵੀ ਹਿੰਮਤ ਨਹੀਂ ਗਈ ਕਿ ਭਈ ਜਿਹਦੇ ਨਾਲ ਇੰਨੇ ਲੋਕ ਹੋਣ ਇੰਨੇ ਲੋਕਾਂ ਦਾ ਜਿੰਨੇ ਜਿਹਦੇ ਨਾਲ ਪਿਆਰ ਹੋਵੇ ਦਿਲ ਜੁੜਿਆ ਹੋਵੇ ਉਹਨਾਂ ਕੋਈ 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 ਇਨਸਲਟ ਕਰ ਸਕਦੀ ਪੋਸੀਬਲ ਨਹੀਂ ਮੁੱਖ ਮੰਤਰੀ ਦਾ ਬਿਆਨ ਹੈ ਕਿ ਜਿਹੜੀਆਂ ਕੇਂਦਰ ਨਾਲ ਮੰਗਾ ਨੇ ਮੇਰੇ ਨਾਲ ਚੱਲੋ ਮੈਂ ਨਾਲ ਜਾਊਂਗਾ ਸੰਸਦ ਜਾਊਂਗੇ ਸਾਨੂੰ ਇਹੋ ਜੇ ਮੁੱਖ ਮੰਤਰੀ ਤੇ ਵਿਸ਼ਵਾਸ ਕਰਨਾ ਚਾਹੀਦਾ ਜਿਹਨੇ ਮੀਟਿੰਗ ਦੇ ਵਿੱਚ ਸੱਦ ਕੇ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਮੋਰਚਾ ਚਕਾਇਆ ਮੋਰਚਾ ਫਾਇਆ ਆਪ ਦੀ ਸੁਪਰੀਮੋ ਨੂੰ ਬਚਾਉਣਾ ਲੋਕ ਇਕਤਾ ਜਿੰਦਾਬਾਦ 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 ਸੋਨਾ ਦਾ ਇਕਾ ਜਿੰਦਾਬਾਦ ਜਿੰਦਾਬਾਦ ਸਰਕਾਰਾਂ ਤੋਂ ਨਾ ਚਾਹ ਕਰੋ ਆਪਣੀ ਰਾਖੀ ਆਪ ਕਰੋ ਸਾਰੇ ਸਾਥੀਆਂ ਨੂੰ ਬੇਨਤੀ ਆ ਭਾਈ ਆਪਾਂ ਪੰਡਾਲ 'ਚ ਸੱਜ ਕੇ ਬਹਿਣਾ ਜਿਹੜੇ ਬਾਅਦ ਚਾਹ ਪਾਣੀ ਪੀਣਗੇ ਉਹਨਾਂ ਨੂੰ ਵੀ ਬੇਨਤੀ ਆ ਵੀ ਪੰਡਾਲ 'ਚ ਆਜੋ ਆਪਾਂ ਇੱਕ ਦੋ ਬੁਲਾ ਰਿਆਂ ਤੋਂ ਬਾਅਦ ਛੇਤੀ ਹੀ ਸਰਦਾਰ ਜਗਦੀਸ਼ ਸਿੰਘ ਜੀ ਡਿਲੇਵਰ ਸਾਹਿਬ ਟੱਡ ਨਾਲ ਸਬੋਧਤ ਹੋਣਗੇ ਹੁਣ ਸਭ ਤੋਂ ਪਹਿਲਾਂ ਸਾਡੇ ਸੰਯੁਕਤ ਕਿਸਾਨ ਮੋਰਚਾ ਗੈਰ-ਰਾਜਨੀਤਿਕ ਦੇ ਸਾਥੀ ਸਰਦਾਰ ਸੰਦੇਵ ਸਿੰਘ ਜੀ ਭੋਜਰਾਜ ਉਹ ਤੁਹਾਡੇ ਨਾਲ 3 ਮਿੰਟ